ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਰਾਗ ਤੁਖਾਰੀ, ਗੁਰੂ ਗ੍ਰੰਥ ਸਾਹਿਬ ਦਾ ਬਹੁਤ ਹੀ ਪ੍ਰਸਿੱਧ ਤੇ ਮਸ਼ਹੂਰ ਰਾਗ ਹੈ, ਜਿਹੜਾ ਕਿ ਪਤਝੜ ਰੁੱਤ ਵਿੱਚ ਵੈਸੇ ਗਾਇਆ ਜਾਂਦਾ ਹੈ। ਇਹਦਾ ਜਿਹੜਾ ਗਾਇਨ ਸਮਾਂ ਹੁੰਦਾ ਹੈ ਉਹ ਆਮ ਤੌਰ ਦੇ ਉੱਤੇ ਦਿਨ ਦਾ ਤੀਜਾ ਪਹਿਰ ਹੁੰਦਾ ਹੈ। ਆਪ ਜੀ ਉਦੋਂ ਇਹਦਾ ਗਾਇਨ ਕਰੋਗੇ। ਰਾਗ ਤੁਖਾਰੀ ਜਿਹੜਾ ਹੈ ਰਾਗ ਮਧਵੰਤੀ ਦੇ ਨਾਲ ਥੋੜ੍ਹਾ ਥੋੜ੍ਹਾ ਮੇਲ ਖਾਂਦਾ ਹੈ, ਪਰ ਬਹੁਤ ਵੱਡਾ ਫਰਕ ਹੈ। ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਰਾਗ ਮਧਵੰਤੀ ਅਤੇ ਰਾਗ ਤੁਖਾਰੀ ਦੇ ਫਰਕ ਕੀ ਨੇ ਉਹ ਮੈਂ ਦੱਸਿਆ ਸੀ, ਉਹਨੂੰ ਵੀਡੀਓ ਜ਼ਰੂਰ ਦੇਖ ਲੈਣਾ ਇੱਕ ਵਾਰ। ਹੁਣ ਆਪਾਂ ਰਾਗ ਤੁਖਾਰੀ ਦੇ ਵਿੱਚ ਮੈਂ 3 ਜਾਂ 4 ਸ਼ਬਦ ਪੜ੍ਹਾਂਗਾ, ਨੋਟੇਸ਼ਨ ਇੱਕ ਹੋਏਗੀ। ਬੇਨਤੀ ਹੈ ਕਿ ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ ਅਤੇ ਜੇ ਆਪ ਜੀ ਨੂੰ ਵੀਡੀਓ ਪਸੰਦ ਆਵੇ ਤਾਂ ਆਪ ਜੀ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਅਤੇ ਵੀਡੀਓ ਨੂੰ ਸ਼ੇਅਰ ਕਰਨਾ। ਆਓ ਸਾਰੇ ਸ਼ੁਰੂ ਕਰਦੇ ਹਾਂ ਜੀ। ਤੀਨ ਤਾਲ ਦੇ ਵਿੱਚ ਇਹ ਪਿਆਰੀ ਜਿਹੀ ਬੰਦਸ਼ ਹੈ। ਗਮ ਗਮ ਪ ਦ ਮ ਪ ਗ ਗ ਰੇ ਸਾ ਰੇ ਰੇ ਨੀ ਸਾ ਗ ਮ ਪ ਪ ਮ ਗ ਮ ਪ ਦ ਮ ਪ ਗ ਗ ਰੇ ਸਾ ਰੇ ਰੇ ਨੀ ਸਾ ਗ ਮ ਪ ਨੀ ਰੇ ਨੀ ਸਾ ਦ ਦ ਪ ਪ ਧ ਨੀ ਦ ਪ ਗ ਗ ਰੇ ਸਾ। ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ, ਸੰਤਨ ਕਾ ਸਦਕਾ, ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ। ਸਤਿਗੁਰ ਟਾਕ ਲਿਆ, ਸਤਿਗੁਰ ਟਾਕ ਲਿਆ, ਮੋਹੇ ਪਾਪੀ ਪੜ ਮੋਹੇ ਪਾਪੀ ਪੜਦਾ, ਮੋਹੇ ਪਾਪੀ ਪੜਦਾ, ਨਿਰਗੁਣ ਰਾਖ ਲਿਆ, ਨਿਰਗੁਣ ਰਾਖ ਲਿਆ। ਨੈਕਸਟ। ਕੋਲ ਕੁਮਾਈ ਲਾਲਨਾ, ਕੋਲ ਕੁਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਕੋਲ ਕੁਮਾਈ ਲਾਲਨਾ, ਕੋਲ ਕੁਮਾਈ ਲਾਲਨਾ। ਸੁਣ ਸ਼ਬਦ ਤੁਹਾਰਾ, ਸੁਣ ਸ਼ਬਦ ਤੁਹਾਰਾ, ਮੇਰਾ ਮਨ ਪੀਣਾ, ਮੇਰਾ ਮਨ ਪੀਣਾ, ਮੇਰਾ ਮਨ ਪੀਣਾ, ਕੋਲ ਕੁਮਾਈ ਲਾਲਨਾ, ਕੋਲ ਕੁਮਾਈ ਲਾਲਨਾ। ਸਾਜਨ ਦੇਸ ਵਿਦੇਸੀ ਅੜੇ, ਸਾਜਨ ਦੇਸ ਵਿਦੇਸੀ ਅੜੇ, ਸਾਨੇਹੜੇ ਦੇਂਦੀ, ਸਾਨੇਹੜੇ ਦੇਂਦੀ, ਸਾਜਨ ਦੇਸ ਵਿਦੇਸੀਅੜੇ, ਸਾਜਨ ਦੇਸ ਵਿਦੇਸੀਅੜੇ। ਮੁੰਦ ਨੈਣ ਪਰੇਂਦੀ ਗੁਣ ਸਾਰੇਂਦੀ, ਮੁੰਦ ਨੈਣ ਪਰੇਂਦੀ ਗੁਣ ਸਾਰੇਂਦੀ, ਕਿਉ ਪ੍ਰਭ ਮਿਲਾਂ ਪਿਆਰੇ। ਕਿਉ ਪ੍ਰਭ ਮਿਲਾਂ ਪਿਆਰੇ, ਕਿਉ ਪ੍ਰਭ ਮਿਲਾਂ ਪਿਆਰੇ, ਕਿਉ ਪ੍ਰਭ ਮਿਲਾਂ ਪਿਆਰੇ। ਸਾਜਨ ਦੇਸ ਵਿਦੇਸੀਅੜੇ, ਸਾਜਨ ਦੇਸ ਵਿਦੇਸੀਅੜੇ।
ਸੋ ਇਹ ਆਪਾਂ ਤਿੰਨ ਸ਼ਬਦ ਜਿਹੜੇ ਨੇ ਰਾਗ ਤੁਖਾਰੀ ਵਿੱਚ ਗਾਇਨ ਕਰਨ ਦਾ ਤਰੀਕਾ ਸਿੱਖਿਆ। ਮੈਂ ਤਿੰਨ ਸ਼ਬਦ ਆਪ ਜੀ ਨੂੰ ਦੱਸੇ ਨੇ। ਪਹਿਲਾ ਹੈ ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਦੂਜਾ ਹੈ ਘੋਲ ਘੁਮਾਈ ਲਾਲਨਾ ਗੁਰਮਨ ਦੀਨਾ, ਤੀਜਾ ਹੈ ਸਾਜਨ ਦੇਸ ਵਿਦੇਸੀੜੇ। ਇਹ ਤਿੰਨੋਂ ਹੀ ਸ਼ਬਦ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਿਰਧਾਰਤ ਰਾਗ ਵਿੱਚ ਨੇ। ਕਈ ਵੀਰ ਭੈਣਾਂ ਕਮੈਂਟ ਕਰਦੇ ਨੇ ਮੈਨੂੰ ਕਿ ਜਿਹੜੇ ਰਾਗ ਵਿੱਚ ਸ਼ਬਦ ਲਿਖਿਆ ਹੁੰਦਾ ਜੀ ਗੁਰੂ ਗ੍ਰੰਥ ਸਾਹਿਬ 'ਚ, ਉਹੀ ਗਾਇਨ ਕਰਿਆ ਕਰਕੇ ਦੱਸਿਆ ਕਰੋ, ਮਰਿਆਦਾ ਹੈ। ਤਾਂ ਮੇਰੀ ਉਹਨਾਂ ਵੀਰਾਂ ਭੈਣਾਂ ਨੂੰ ਬੇਨਤੀ ਹੈ ਵੀ ਹੁਣ ਸਿੱਖ ਲਿਓ। ਆਪ ਜੀ ਦੇ ਕਮੈਂਟ ਮੈਂ ਪੜ੍ਹ ਲੈਂਦਾ ਹੁੰਦਾ। ਤੇ ਹੁਣ ਆਪ ਜੀ ਕੋਲ ਮੌਕਾ ਹੈ। ਮੈਂ ਤਿੰਨੋਂ ਹੀ ਸ਼ਬਦ ਜਿਹੜੇ ਨੇ ਰਾਗ ਤੁਖਾਰੀ ਵਿੱਚ ਹੀ ਗਾਇਨ ਕੀਤੇ ਨੇ, ਜਿਹੜੇ ਰਾਗ ਤੁਖਾਰੀ ਵਿੱਚ ਨਿਰਧਾਰਤ ਗੁਰੂ ਗ੍ਰੰਥ ਸਾਹਿਬ 'ਚ ਹਨ। ਇਸ ਕਰਕੇ ਵੀਰੋ ਹੁਣ ਮੌਕਾ ਨਾ ਛੱਡਿਓ ਭੈਣੋ, ਇਹ ਸ਼ਬਦ ਜਿਹੜੇ ਨੇ ਨਿਰਧਾਰਤ ਰਾਗ ਦੇ ਨੇ। ਆਪਾਂ ਮਰਿਆਦਾ ਨੂੰ ਮੰਨੀਏ, ਮਰਿਆਦਾ ਨੂੰ ਮੰਨਿਆ ਕਰੋ ਸਾਰੇ। ਤੇ ਇਹਨਾਂ ਤਿੰਨ ਸ਼ਬਦਾਂ ਦੇ ਵਿੱਚੋਂ ਕੋਈ ਵੀ ਇੱਕ ਸਿੱਖ ਕੇ ਆਪ ਜੀ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਆਪ ਜੀ ਨੂੰ ਕਿਹੜਾ ਸ਼ਬਦ ਜਿਹੜਾ ਸਭ ਤੋਂ ਵਧੀਆ ਲੱਗਿਆ। ਲਾਈਕ, ਸ਼ੇਅਰ ਤੇ ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।